ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਪੰਜਾਬੀ ਬੋਲਚਾਲ ਵਿੱਚ ਜਾਨਵਰਾਂ ਨਾਲ ਜੁੜੀਆਂ ਅਖੌਤਾਂ ਤੇ ਮੁਹਾਵਰੇ। ਹਰੇਕ ਖਿੱਤੇ ਵਿੱਚ ਵਸਣ ਵਾਲੇ ਲੋਕਾਂ ਦੇ ਬੋਲਚਾਲ ਵਿੱਚ ਉਸ ਥਾਂ ਦੇ ਮੌਸਮਾਂ, ਉੱਥੋਂ ਦੇ ਕੁਦਰਤੀ ਸਾਧਨਾਂ, ਜੀਵ ਜੰਤੂਆਂ ਤੇ ਉਹਨਾਂ ਦੇ ਕਿੱਤਿਆਂ ਦੀ ਹੋਂਦ ਸ਼ਾਮਲ ਹੁੰਦੀ ਹੈ, ਜੋ ਉਸ ਨੂੰ ਵਿਸ਼ੇਸ਼ ਆਂਚਲਿਕ ਰੰਗਤ ਦਿੰਦੀ ਹੈ। ਬੋਲੀ ਦੀ ਇਹ ਖਾਸ ਰੰਗਤ ਉਹਨਾਂ ਦੀ ਜੀਵਨ ਸ਼ੈਲੀ ਤੇ ਸੋਚਣੀ ਵਿੱਚੋਂ ਹੀ ਉੱਭਰੀ ਹੁੰਦੀ ਹੈ ਤੇ ਉਸੇ ਸਿਆਣਪ ਦੇ ਆਧਾਰ ਤੇ ਹੀ ਉੱਥੋਂ ਦੇ ਲੋਕਾਂ ਵੱਲੋਂ ਨਵੇਂ-ਨਵੇਂ ਸੂਤਰ ਸਿਰਜੇ ਜਾਂਦੇ ਹਨ। ਇਹਨਾਂ ਸੂਤਰਾਂ ਦੇ ਕਈ ਰੂਪਾਂ ਵਿੱਚੋਂ ਇੱਕ ਉਸ ਬੋਲੀ ਦੇ ਮੁਹਾਵਰੇ, ਅਖੌਤਾਂ ਤੇ ਪ੍ਰਮਾਣਾਂ ਦਾ ਰੂਪ ਹੁੰਦਾ ਹੈ। ਪੰਜਾਬੀ ਸੱਭਿਆਚਾਰ ਵਿੱਚ ਵੀ ਬਹੁਤ ਸਾਰੇ ਮੁਹਾਵਰੇ, ਅਖੌਤਾਂ ਇਸ ਤਰ੍ਹਾਂ ਮਿਲਦੇ ਹਨ ਜੋ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਕਿਸੇ ਦੀਆਂ ਆਦਤਾਂ ਜਾਂ ਖਾਸ ਸਥਿਤੀ ਬਾਰੇ ਸੂਚਨਾ ਦੇ ਦਿੰਦੇ ਹਨ। ਇਹ ਸਾਡੇ ਵੱਡੇ ਵਡੇਰਿਆਂ ਦੀ ਸਮਝ ਵਿੱਚੋਂ ਉੱਭਰੀਆਂ ਲੋਕ ਸਿਆਣਪਾਂ ਸਨ। ਪੰਜਾਬ ਇੱਕ ਵਿਸ਼ਾਲ ਖਿੱਤੇ ਦਾ ਨਾਂ ਹੋਇਆ ਕਰਦਾ ਸੀ। ਦਰਿਆਵਾਂ ਤੇ ਨਦੀਆਂ ਦੀ ਧਰਤੀ ਸੀ ਇਹ, ਜਿੱਥੇ ਕੁਦਰਤ ਭਰਪੂਰਤਾ ਨਾਲ ਵਸੀ ਹੋਈ ਸੀ। ਪੰਜਾਬ ਵਿੱਚ ਉਦੋਂ ਭਰਪੂਰ ਮੀਂਹ ਵਰ੍ਹਦੇ ਸਨ। ਧਰਤੀ ਉੱਤੇ ਬਿਰਖ ਸਹਿਜ ਸੁਭਾਅ ਉਗਦੇ ਤੇ ਮੌਲਦੇ ਸਨ। ਆਪ ਵੀ ਬਿਰਖ ਬੀਜੇ ਤੇ ਪਾਲੇ ਜਾਂਦੇ ਸਨ। ਪਾਣੀ ਦੇ ਕੁਦਰਤੀ ਸੋਮੇ ਤੇ ਵਹਿਣ ਹੁੰਦੇ ਸਨ। ਕਈ ਜੰਗਲ ਵੀ ਆਸ-ਪਾਸ ਹੁੰਦੇ ਸਨ, ਜਿੱਥੇ ਕਈ ਤਰ੍ਹਾਂ ਦੇ ਪੰਖੇਰੂ ਤੇ ਹੋਰ ਜੰਗਲੀ ਜਾਨਵਰ ਬੇਖੌਫ ਰਹਿੰਦੇ ਸਨ, ਕਿਉਂਕਿ ਉਹਨਾਂ ਦੇ ਰਹਿਣ, ਲੁਕਣ, ਬੱਚੇ ਪੈਦਾ ਕਰਨ ਤੇ ਪਾਲਣ ਵਾਸਤੇ ਮਾਹੌਲ ਸਾਜ਼ਗਾਰ ਸੀ। ਖੇਤੀ ਪ੍ਰਧਾਨ ਪ੍ਰਦੇਸ਼ ਹੋਣ ਕਰਕੇ ਸਾਡੇ ਵਡੇਰਿਆਂ ਦੀ ਜ਼ਿੰਦਗੀ ਕੁਦਰਤ ਨਾਲ ਬਹੁਤ ਗਹਿਰੀ ਤਰ੍ਹਾਂ ਨਾਲ ਜੁੜੀ ਹੋਈ ਸੀ। ਕਿਸਾਨੀ ਵਾਲੇ ਘਰਾਂ ਵਿੱਚ ਲੋੜ ਅਨੁਸਾਰ ਗਾਵਾਂ, ਮੱਝਾਂ, ਬਲਦ, ਊਂਠ, ਘੋੜੀਆਂ ਆਦਿ ਹੁੰਦੇ ਸਨ। ਪਿੰਡਾਂ ਵਿਚਲੇ ਸਾਂਸੀ ਕਬੀਲਿਆਂ ਵੱਲੋਂ ਬੱਕਰੀਆਂ ਤੇ ਭੇਡਾਂ ਅਤੇ ਘੁਮਿਆਰਾਂ ਵੱਲੋਂ ਖੋਤੇ ਪਾਲੇ ਜਾਂਦੇ ਸਨ। ਸੋ ਘਰਾਂ ਦੇ ਜਾਨਵਰਾਂ ਤੋਂ ਬਿਨਾਂ ਆਸ-ਪਾਸ ਫਿਰਦੇ ਜਾਨਵਰਾਂ ਤੇ ਚਾਰ ਚੁਫੇਰੇ ਵਿਚਰਦੇ ਜਾਨਵਰਾਂ ਦੀਆਂ ਆਦਤਾਂ ਦਾ ਅਧਿਐਨ ਵੀ ਲੋਕ ਮਨ ਵੱਲੋਂ ਸਹਿਜ ਸੁਭਾਅ ਹੁੰਦਾ ਰਹਿੰਦਾ ਸੀ। ਇਸੇ ਕਰਕੇ ਲੋਕਾਂ ਦਾ ਧਰਤੀ ਤੇ ਤੁਰਦੀਆਂ ਕੀੜੀਆਂ ਤੋਂ ਲੈ ਕੇ ਕੁੱਤੇ, ਖੋਤੇ, ਘੋੜੇ, ਸ਼ੇਰ ਤੇ ਹਾਥੀ ਤੱਕ ਨਾਲ ਵਾਹ ਪੈਂਦਾ ਸੀ। ਪਾਣੀ ਵਿਚਲੀਆਂ ਬੱਤਖਾਂ, ਮੁਰਗਾਬੀਆਂ ਤੇ ਹੰਸ ਹਵਾ ਵਿੱਚ ਉੱਡਦੇ, ਬਿਰਖਾਂ ਦੀਆਂ ਖੋੜਾਂ, ਘਰਾਂ ਦੀਆਂ ਛੱਤਾਂ, ਬਨੇਰਿਆਂ ਤੇ ਧਰਤੀ ਤੇ ਵਿਚਰਦੇ ਪੰਖੇਰੂ ਹਰ ਪਲ ਮਨੁੱਖੀ ਜ਼ਿੰਦਗੀ ਦਾ ਹਿੱਸਾ ਸਨ ਤੇ ਲੋਕ ਉਹਨਾਂ ਦੇ ਰਹਿਣ ਸਹਿਣ, ਖੁਰਾਕ ਤੋਂ ਲੈ ਕੇ ਆਮ ਤੇ ਖਾਸ ਸਥਿਤੀਆਂ ਵਿੱਚ ਉਹਨਾਂ ਦਾ ਵਿਹਾਰ ਤੱਕ ਜਾਣਦੇ ਹੁੰਦੇ ਸਨ। ਫਿਰ ਰੋਜ਼ਾਨਾ ਰਹਿਣੀ ਬਹਿਣੀ ਦੌਰਾਨ ਜੀਵ ਜੰਤੂਆਂ ਦੀਆਂ ਆਦਤਾਂ ਦੇ ਸਹਿਜ ਸੁਭਾਅ ਅਧਿਐਨ ਚੋਂ ਸਮਝੀਆਂ ਕਈ ਆਦਤਾਂ ਨੂੰ ਮਨੁੱਖਾਂ ਤੇ ਲਾਗੂ ਕਰਕੇ ਲੋਕ ਆਮ ਬੋਲਚਾਲ ਵਿੱਚ ਵਰਤਣ ਲੱਗ ਪਏ। ਹੌਲੀ-ਹੌਲੀ ਲੋਕ ਵਿਹਾਰ ਵਿੱਚ ਗੱਲਬਾਤ ਦੌਰਾਨ ਇਹਨਾਂ ਨੂੰ ਮਾਨਤਾ ਵੀ ਮਿਲਣ ਲੱਗ ਪਈ। ਇਸ ਤਰ੍ਹਾਂ ਦੀਆਂ ਅਨੇਕਾਂ ਉਦਾਹਰਨਾਂ ਸਾਡੇ ਰੋਜ਼ਾਨਾ ਬੋਲਚਾਲ ਵਿੱਚ ਹੁਣ ਵੀ ਅਕਸਰ ਵਰਤੀਆਂ ਜਾਂਦੀਆਂ ਹਨ, ਭਾਵੇਂ ਇਹ ਬਹੁਤ ਹੱਦ ਤੱਕ ਵਿਸਰਦੀਆਂ ਜਾ ਰਹੀਆਂ ਹਨ।
ਕਾਵਾਂ ਤੇ ਚਿੜੀਆਂ ਦਾ ਰਿਸ਼ਤਾ ਤਾਂ ਘਰਾਂ ਨਾਲ ਬਹੁਤ ਨੇੜੇ ਦਾ ਸੀ। ਕਾਂ ਤਾਂ ਰੋਜ਼ ਆਉਂਦੇ ਜਾਂਦੇ ਰਹਿੰਦੇ ਸਨ ਤੇ ਚਿੜੀਆਂ ਘਰਾਂ ਵਿੱਚ ਹੀ ਉਡਾਰੀਆਂ ਲਾਉਂਦੀਆਂ ਰਹਿੰਦੀਆਂ ਸਨ। ਘਰਾਂ ਦੀਆਂ ਛੱਤਾਂ ਉਦੋਂ ਸ਼ਤੀਰੀਆਂ ਬਾਲਿਆਂ ਵਾਲੀਆਂ ਜਾਂ ਘਾਹ ਫੂਸ ਦੀਆਂ ਹੁੰਦੀਆਂ ਸਨ। ਚਿੜੀਆਂ ਉਹਨਾਂ ਛੱਤਾਂ ਜਾਂ ਕੰਧਾਂ ਦੀਆਂ ਮੋਰੀਆਂ ਆਦਿ ਵਿੱਚ ਆਲ੍ਹਣੇ ਬਣਾ ਕੇ ਰਹਿੰਦੀਆਂ ਸਨ। ਇਸੇ ਤਰ੍ਹਾਂ ਕਾਂ ਵੀ ਘਰਾਂ ਦੇ ਨੇੜੇ ਤੇੜੇ ਬਿਰਖਾਂ ਤੇ ਰਹਿੰਦੇ ਤੇ ਘਰਾਂ ਦੇ ਬਨੇਰਿਆਂ ਤੇ ਫੇਰੇ ਮਾਰਦੇ ਹੀ ਰਹਿੰਦੇ ਸਨ। ਚਿੜੀਆਂ ਕਾਵਾਂ ਨਾਲ ਜੁੜੀਆਂ ਅਨੇਕਾਂ ਉਦਾਹਰਨਮਈ ਅਖੌਤਾਂ ਅਜੇ ਤੱਕ ਆਮ ਬੋਲਚਾਲ ਦਾ ਹਿੱਸਾ ਹਨ। ਚਿੜੀਆਂ ਦਾ ਚਹਿਕਣਾ ਦਿਨ ਦੇ ਚੜ੍ਹਾਅ ਨਾਲ ਸ਼ੁਰੂ ਹੋ ਜਾਂਦਾ ਹੈ। ਕਿਸ ਨੂੰ ਯਾਦ ਨਹੀਂ ਹੋਣੀ ਇਹ ਸਤਰ, ਚਿੜੀ ਚੂਕਦੀ ਨਾਲ ਜਾਂ ਤੁਰੇ ਪੰਧ ਦੀ ਜਾਂ ਚਿੜੀਆਂ ਦਾ ਮਰਨਾ, ਗਵਾਰਾਂ ਦਾ ਹਾਸਾ, ਚਿੜਚਿੜ ਕਰਨਾ, ਕੁੜੀਆਂ ਚਿੜੀਆਂ, ਚਿੜੀ ਜਿੰਨਾ ਦਿਲ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ ਆਦਿ। ਬਹੁਤਾ ਬੋਲਣ ਵਾਲੇ ਨੂੰ ਕਾਂ ਕਾਂ ਕਰਨ ਵਾਲਾ ਕਿਹਾ ਜਾਂਦਾ ਹੈ। ਕਿਸੇ ਦੇ ਪੈਰ ਟਿਕਾ ਟਿਕਾ ਕੇ ਤੁਰਨ ਨੂੰ ਕਹਿੰਦੇ ਹਨ ਕਿ ਉਹ ਤਾਂ ਇਸ ਤਰ੍ਹਾਂ ਤੁਰਦਾ ਜਿਵੇਂ ਕਾਂ ਪਾਥੀਆਂ ਤੇ ਤੁਰਦਾ ਹੋਵੇ। ਨਾਲ ਹੀ ਕਾਂ ਦੇ ਬਨੇਰੇ ਤੇ ਬੋਲਣ ਨੂੰ ਕਿਸੇ ਪ੍ਰਾਹੁਣੇ ਦੀ ਆਮਦ ਦਾ ਸੁਨੇਹਾ ਵੀ ਮੰਨਿਆ ਜਾਂਦਾ ਹੈ। ਕਾਵਾਂ ਰੌਲੀ, ਕਾਂ ਪੈਣੇ, ਕਾਂ ਅੱਖ ਨਿਕਲਣਾ, ਭਰਾ ਭਰਾਵਾਂ ਦੇ ਚਿੱਚੜ ਕਾਵਾਂ ਦੇ, ਕਾਵਾਂ ਦੇ ਆਖਿਆਂ ਢੋਲ ਨਹੀਂ ਪਾਟਦੇ ਆਦਿ ਕਾਵਾਂ ਨਾਲ ਜੁੜੀਆਂ ਕਈ ਅਖੌਤਾਂ ਸਨ। ਕਾਂ ਨੂੰ ਤਾਂ ਸ਼ੇਖ ਫਰੀਦ ਜੀ ਨੇ ਵੀ ਕਾਗਾ ਸਰਬ ਢੰਡੋਲਿਆ ਕਹਿ ਕੇ ਆਪਣੇ ਸ਼ਲੋਕਾਂ ਵਿੱਚ ਸ਼ਾਮਲ ਕੀਤਾ ਹੈ। ਪੰਖੇਰੂਆਂ ਬਾਰੇ ਕੁਝ ਗੀਤ ਵੀ ਬਹੁਤ ਹਰਮਨ ਪਿਆਰੇ ਹੋਏ ਹਨ। ਉੱਡ ਉੱਡ ਕਾਲਿਆ ਕਾਵਾਂ, ਤੇਰੇ ਮੂੰਹ ਵਿੱਚ ਚੂਰੀ ਪਾਵਾਂ, ਕਾਗ ਬਨੇਰੇ ਤੇ ਬੋਲਿਆ ਤੇ ਜਦੋਂ ਜਦੋਂ ਵੀ ਬਨੇਰੇ ਬੋਲੇ ਕਾਂ ਆਦਿ। ਪੰਛੀਆਂ ਬਾਰੇ ਗੀਤਾਂ ਵਿੱਚ ਕਬੂਤਰ ਬੜੇ ਮੋਹ ਨਾਲ ਸ਼ਾਮਲ ਹੈ। ਵਾਸਤਾ ਈ ਰੱਬ ਦਾ, ਤੂੰ ਜਾਈਂ ਵੇ ਕਬੂਤਰਾ, ਚਿੱਠੀ ਮੇਰੇ ਢੋਲ ਨੂੰ ਪਹੁੰਚਾਈਂ ਵੇ ਕਬੂਤਰਾ। ਕਦੇ ਸਿਖਾਏ ਹੋਏ ਕਬੂਤਰਾਂ ਕੋਲੋਂ ਚਿੱਠੀਆਂ ਪਹੁੰਚਾਉਣ ਦਾ ਕੰਮ ਲਿਆ ਜਾਂਦਾ ਸੀ। ਇੱਥੋਂ ਉੱਡ ਜਾ ਭੋਲਿਆ ਪੰਛੀਆ ਵੇ ਤੂੰ ਆਪਣੀ ਜਾਨ ਬਚਾ, ਇੱਥੇ ਘਰ ਘਰ ਫਾਹੀਆਂ ਗੱਡੀਆਂ ਵੇ ਤੂੰ ਛੁਰੀਆਂ ਹੇਠ ਨਾ ਆ, ਵੈਰੀਆਂ ਮੇਰਿਆਂ। ਕਬੂਤਰ ਨੂੰ ਭੋਲਾ ਭਾਲਾ ਪੰਛੀ ਸਮਝਿਆ ਜਾਂਦਾ ਹੈ, ਤਦ ਹੀ ਮੁਹਾਵਰਾ ਕਬੂਤਰ ਵਾਂਗ ਬਿੱਲੀ ਵੇਖ ਕੇ ਅੱਖਾਂ ਮੀਟ ਲੈਣਾ। ਗੀਤਾਂ ਤੋਂ ਇਲਾਵਾ ਪੰਖੇਰੂਆਂ ਬਾਰੇ ਹੋਰ ਬਹੁਤ ਸਾਰੇ ਕਥਨ ਜੋ ਪ੍ਰਮਾਣ ਦੇ ਤੌਰ ਤੇ ਵਰਤੇ ਜਾਂਦੇ ਰਹੇ, ਲੋਕਾਂ ਦੇ ਮੂੰਹ ਚੜ੍ਹ ਗਏ। ਨੱਚ ਲੈ ਮੋਰਨੀਏ, ਮੁਰਗਾਈ ਵਾਂਗ ਤੁਰਨਾ, ਬਾਜ ਅੱਖ ਵਾਲਾ, ਬਗਲਾ ਭਗਤ, ਤੋਤਾ ਚਸ਼ਮ, ਹੱਥਾਂ ਦੇ ਤੋਤੇ ਉੱਡਣੇ, ਤੋਤੇ ਵਾਂਗ ਰੱਟ ਲੈਣਾ, ਤੋਤੇ ਵਰਗਾ ਨੱਕ। ਉੱਲੂ ਬਾਰੇ ਆਪਣਾ ਉੱਲੂ ਸਿੱਧਾ ਕਰਨਾ, ਕਿਸੇ ਨੂੰ ਉੱਲੂ ਬਣਾਉਣਾ, ਉੱਲੂ ਦਾ ਪੱਠਾ, ਅੰਨ੍ਹੀ ਕੁਕੜੀ, ਖਸਖਸ ਦਾ ਚੋਗਾ, ਕੁੱਕੜੀ ਵਾਂਗ ਆਂਡਿਆਂ ਤੇ ਬੈਠੇ ਹੋਣਾ, ਕੁੱਕੜਾਂ ਵਰਗੀ ਲੜਾਈ, ਕੁੱਕੜ ਖੇਹ ਉਡਾਈ ਤੇ ਆਪਣੇ ਸਿਰ ਪਾਈ ਆਦਿ। ਲੋਕਾਂ ਦੀ ਨੀਝ ਦੀ ਤੀਖਣਤਾ ਨੇ ਹਰੇਕ ਨਿੱਕੇ ਵੱਡੇ ਜਾਨਵਰ ਦੀਆਂ ਆਦਤਾਂ ਦੇ ਅਧਿਐਨ ਪਿੱਛੋਂ ਹੀ ਸਿੱਟੇ ਕੱਢੇ ਹੁੰਦੇ ਹਨ। ਬਰਸਾਤ ਦਾ ਮੌਸਮ ਆਉਣ ਤੇ ਡੱਡੂ ਛੱਪੜਾਂ ਟੋਭਿਆਂ ਦੇ ਚਿੱਕੜ ਹੇਠੋਂ ਜਾਗ ਕੇ ਟਰੈਂ ਟਰੈਂ ਦਾ ਰਾਗ ਅਲਾਪਣ ਲੱਗਦੇ ਹਨ। ਸੋ ਆਪਣੀ ਹੋਂਦ ਬਾਰੇ ਬਹੁਤਾ ਸ਼ੋਰ ਪਾਉਣ ਵਾਲੇ ਬਾਰੇ ਡੱਡੂ ਵਾਂਗ ਟਰੈਂ ਟਰੈਂ ਕਰਨਾ ਮੁਹਾਵਰਾ ਬਣ ਗਿਆ ਸੀ। ਇਸੇ ਤਰ੍ਹਾਂ ਸੁਸਤ ਚਾਲ ਨੂੰ ਕੱਛੂ ਕੁੰਮੇ ਦੀ ਚਾਲ, ਤੇਜ਼ ਨੂੰ ਹਿਰਨਾਂ ਦੀ ਚਾਲ ਜਾਂ ਚੁੰਗੀਆਂ ਭਰਨਾ, ਕਿਸੇ ਨੂੰ ਤੇਜ਼ੀ ਨਾਲ ਭਜਾਉਣਾ ਹੋਵੇ ਤਾਂ ਹਿਰਨ ਹੋ ਜਾ ਵੀ ਚੱਲਦਾ ਹੈ। ਹੋਰ ਜਾਨਵਰਾਂ ਬਾਰੇ ਇਸ ਤਰ੍ਹਾਂ ਦੇ ਮੁਹਾਵਰਿਆਂ ਵਰਗੇ ਕਥਨ ਵੀ ਹਨ।
ਗਧੇ ਵਾਂਗ ਲੇਟਣਾ, ਖੋਤੇ ਵਾਂਗ ਦਲੱਤੀ ਮਾਰਨਾ, ਗਧੇ ਵਾਂਗ ਟੀਟਨੇ ਮਾਰਨਾ, ਖੋਤੇ ਵਾਂਗ ਬੋਝ ਢੋਣਾ, ਮੁੜ ਕਿੜ ਖੋਤੀ ਬੋਹੜ ਥੱਲੇ, ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ ਆਦਿ। ਘਰਾਂ ਵਿੱਚ ਕੁੱਤੇ ਰੱਖਣ ਕਰਕੇ ਤੇ ਇਹਨਾਂ ਬਾਰੇ ਜਾਣਕਾਰੀ ਹੋਣ ਕਰਕੇ ਕੁੱਤੇ ਬਾਰੇ ਵੀ ਕਈ ਪ੍ਰਮਾਣਿਤ ਮੁਹਾਵਰੇ ਬਣ ਗਏ। ਕੁੱਤੇ ਖਾਣੀ, ਕੁੱਤੇ ਝਾਕ, ਸੂਈ ਕੁੱਤੀ ਵਾਂਗ ਪੈਣਾ, ਹਲਕੇ ਕੁੱਤੇ ਵਾਂਗ ਕਰਨਾ, ਕੁੱਤੇ ਦਾ ਕੁੱਤਾ ਵੈਰੀ, ਇੱਟ ਕੁੱਤੇ ਦਾ ਵੈਰ, ਕੁੱਤੇ ਵਾਂਗ ਭੌਂਕਣਾ, ਅੱਗ ਲੱਗੀ ਤੇ ਡੱਬੂ ਕੰਧ ਤੇ, ਕੁੱਤਾ ਵੀ ਪੂਛ ਮਾਰ ਕੇ ਬਹਿੰਦਾ ਹੈ। ਆਪਣੀ ਗਲੀ ਵਿੱਚ ਕੁੱਤਾ ਵੀ ਸ਼ੇਰ ਹੁੰਦਾ। ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਕੁੱਤੇ ਵਾਂਗ ਲੱਤਾਂ ਵਿੱਚ ਪੂਛ ਦਬਾ ਕੇ ਤੁਰ ਜਾਣਾ। ਐਵੇਂ ਹੀ ਹੋਰ ਜਾਨਵਰਾਂ ਬਾਰੇ ਵੀ ਕਈ ਸਟੀਕ ਮੁਹਾਵਰੇ ਹਨ। ਝੋਟੇ ਵਾਂਗ ਖੌਰੂ ਪਾਉਣਾ, ਝੋਟਿਆਂ ਵਾਲੇ ਘਰੋਂ ਲੱਸੀ ਭਾਲਣੀ, ਕੱਟੇ ਵਾਂਗ ਅੜਿੰਗਣਾ, ਨੌ ਮਣ ਦੁੱਧ ਦਾ ਕੱਟੇ ਨੂੰ ਕੀ ਭਾਅ, ਗੱਡ ਨਾਲ ਕੱਟਾ ਬੰਨਿਆ ਹੋਣਾ, ਮੱਝ ਵਰਗੇ ਡੌਲੇ, ਜਿਵੇਂ ਸਰੋਂ ਦੇ ਖੇਤ ਵਿੱਚ ਮੱਝ, ਮੱਝ ਅੱਗੇ ਬੀਨ ਵਜਾਉਣਾ, ਕੁੰਡੀਆਂ ਦੇ ਸਿੰਗ ਫਸਣੇ ਆਦਿ। ਮੱਝਾਂ ਦੇ ਨਾਲ ਗਾਵਾਂ ਬਾਰੇ ਝੋਟੇ ਵਾਂਗ ਫਿੱਟਿਆ, ਗੁਆਚੀ ਗਾਂ, ਮਾੜਾ ਢੱਗਾ, ਛੱਤੀ ਰੋਗ, ਢੱਗਿਆ ਤੈਨੂੰ ਚੋਰ ਲੈ ਜਾਣ, ਯਾਰਾਂ ਪੱਠੇ ਹੀ ਖਾਣੇ ਨੇ ਆਦਿ। ਬਾਂਦਰ ਦਾ ਜ਼ਿਕਰ ਵੀ ਇਸ ਮਾਮਲੇ ਵਿੱਚ ਪਿੱਛੇ ਨਹੀਂ। ਬਾਂਦਰ ਵੰਡ, ਬਾਂਦਰ ਵਾਂਗ ਟਪੂਸੀਆਂ ਮਾਰਨਾ, ਬਾਂਦਰ ਕੀ ਜਾਣੇ ਅਦਰਕ ਦਾ ਸਵਾਦ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਲੰਗੂਰ ਟਪੂਸੀਆਂ ਆਦਿ। ਊਂਠ ਦੇ ਆਕਾਰ ਤੇ ਸੂਰਤ ਨੇ ਵੀ ਕੁਝ ਉਦਾਹਰਨਾਂ ਬਣਨ ਵਿੱਚ ਹਿੱਸਾ ਪਾਇਆ, ਜਿਵੇਂ ਊਠ ਦੇ ਬੁੱਲ ਦੇ ਡਿੱਗਣ ਦੀ ਆਸ, ਊਠ ਦੇ ਮੂੰਹ ਜੀਰਾ, ਊਂਠ ਉਡਾਉਂਦੇ ਹੀ ਲੱਦੀ ਦੇ ਹਨ, ਬੋਤੇ ਜਿੱਡਾ ਹੋ ਗਿਆ ਅਕਲ ਨਾ ਆਈ, ਊਂਠਾ ਲਹਾਈ ਭਲੀ ਜਾਂ ਚੜਾਈ, ਆਖੇ ਹਰਦੂ ਲਾਨਤ, ਊਠ ਤੋਂ ਛਾਨੀ ਲਾਇਆ ਭਾਰ ਹੌਲਾ ਹੋ ਜਾਊ ਆਦਿ। ਸੱਪ ਨੂੰ ਜਿੰਨਾ ਕੁ ਸਮਝਿਆ ਗਿਆ ਉਸ ਅਨੁਸਾਰ ਉਸ ਬਾਰੇ ਕਥਨ ਬਣ ਕੇ ਸੱਪ ਵਾਂਗ ਫੁੰਕਾਰੇ ਮਾਰਨਾ, ਸੱਪ ਵਾਂਗ ਵਿਉ ਸੁੱਟਣੀ, ਕਿਸੇ ਨੂੰ ਸੱਪ ਸੁੰਘ ਜਾਣਾ, ਸੱਪ ਵਾਂਗ ਮਿਲਣਾ, ਨਾਗ ਵਲੇਵਾਂ, ਸੱਪ ਨੂੰ ਸੱਪ ਲੜੇ ਤੇ ਵਿਉ ਕਿਨੂੰ ਚੜੇ, ਸੱਪ ਨੂੰ ਦੁੱਧ ਪਿਆਉਣਾ, ਸਰਾਲ ਵਾਂਗ ਲੰਮਾ ਪੈ ਜਾਣਾ, ਕਿਸੇ ਦੀ ਬੀਨ ਉੱਤੇ ਸੱਪ ਵਾਂਗ ਝੂਮਣਾ, ਸੱਪੈ ਦੁੱਧ ਪਿਆਈਏ ਵਿਉ ਮੁਖ ਤੇ ਸੁੱਟੈ, ਗੁਰਬਾਣੀ ਆਦਿ। ਬਿੱਲੀਆਂ ਘਰਾਂ ਵਿੱਚ ਆਮ ਹੀ ਫਿਰਦੀਆਂ ਸਨ, ਸੋ ਬਿੱਲੀ ਬਾਰੇ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਜਿਵੇਂ ਵਾੜ ਵਿੱਚ ਫਸਿਆ ਬਿੱਲਾ, ਬਿੱਲੀ ਦੇ ਭਾਗੀਂ ਛਿੱਕਾ ਟੁੱਟਣਾ, ਬਿੱਲੀ ਗਲ ਟੱਲੀ ਬੰਨ੍ਹਣਾ, ਭਿੱਜੀ ਬਿੱਲੀ ਆਦਿ ਕਥਨ ਆਮ ਵਰਤੀਦੇ ਹਨ। ਬੱਕਰੀ ਦੇ ਖਾਨਦਾਨ ਬਾਰੇ ਬੱਕਰੀ ਦੁੱਧ ਤਾਂ ਦਿੰਦੀ ਹੈ ਪਰ ਮੇਂਗਣਾ ਪਾ ਕੇ, ਬੱਕਰੀ ਵਾਂਗ ਪਾਣੀ ਤੋਂ ਡਰਨਾ, ਬੱਕਰੀ ਜਾਨੋਂ ਗਈ ਪਰ ਖਾਣ ਵਾਲਿਆਂ ਨੂੰ ਸਵਾਦ ਨਾ ਆਇਆ, ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਏਗੀ, ਬੱਕਰੇ ਵਾਂਗ ਮੈਂ ਮੈਂ ਕਰਨਾ ਆਦਿ। ਘੋੜੇ ਸੰਬੰਧੀ ਮਰਦ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ, ਅਫਸਰ ਦੀ ਅਗਾੜੀ ਤੇ ਘੋੜੇ ਦੀ ਪਿਛਾੜੀ ਮਾੜੀ ਹੁੰਦੀ, ਹਰ ਵੇਲੇ ਘੋੜੇ ਤੇ ਸਵਾਰ ਰਹਿਣਾ, ਘੋੜੇ ਵਰਗੇ ਨਜ਼ਰ ਆਉਂਦੇ ਖੱਚਰ ਦੀ ਅੜੀ ਮਸ਼ਹੂਰ ਹੈ। ਹਾਥੀ, ਜਿਉਂਦਾ ਹਾਥੀ ਲੱਖ ਦਾ ਤੇ ਮੋਇਆ ਸਵਾ ਲੱਖ ਦਾ, ਹਾਥੀ ਵਰਗੀ ਮਸਤ ਚਾਲ, ਹਾਥੀ ਦੇ ਦੰਦ ਖਾਣ ਦੇ ਹੋਰ ਵਿਖਾਉਣ ਦੇ ਹੋਰ ਆਦਿ।
ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਫੁੱਲਾਂ ਉੱਤੇ ਕਾਟੋ ਖੇਡਦੀ ਹੋਣਾ ਤੇ ਕਾਟੋ ਕਲੇਸ਼ ਆਦਿ ਤਾਂ ਸਭ ਨੂੰ ਯਾਦ ਹਨ। ਕੁਝ ਹੋਰ ਅਖੌਤਾਂ: ਗਿਰਗਟ ਵਾਂਗ ਰੰਗ ਬਦਲਣਾ, ਸੁਸਰੀ ਵਾਂਗ ਸੌਂ ਜਾਣਾ, ਜੁਗਨੂ ਵਾਂਗ ਚਮਕਣਾ, ਲੂੰਬੜ ਚਾਲਾਂ, ਸ਼ੇਰ ਵਾਂਗ ਗੱਜਣਾ, ਢਿੱਡ ਵਿੱਚ ਚੂਹੇ ਨੱਚਣਾ, ਮੂਸਾ ਭੱਜਾ ਮੌਤ ਤੋਂ ਅੱਗੇ ਮੌਤ ਖੜੀ, ਯਾਨੀ ਮੂਸਾ ਚੂਹੇ ਨੂੰ ਵੀ ਕਿਹਾ ਜਾਂਦਾ। ਪਾਣੀ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ, ਜਾਤ ਦੀ ਕੋਹੜ ਕਿਰਲੀ, ਸ਼ਤੀਰਾਂ ਨਾਲ ਜੱਫੇ, ਕੀੜੀ ਨੂੰ ਠੂਠਾ ਹੀ ਦਰਿਆ, ਮੱਛੀ ਵਾਂਗ ਤੜਫਣਾ, ਗਿੱਦੜਾਂ ਦੇ ਗੂੰ ਦੀ ਲੋੜ ਪਈ ਤਾਂ ਪਹਾੜੀ ਚੜ੍ਹ ਗਏ। ਇਸ ਤਰ੍ਹਾਂ ਦੀਆਂ ਹੋਰ ਵੀ ਅਖੌਤਾਂ ਵੱਖ-ਵੱਖ ਖਿੱਤਿਆਂ ਵਿੱਚ ਬਹੁਤ ਹੋਣਗੀਆਂ। ਇਹ ਪੰਜਾਬੀ ਬੋਲੀ ਨੂੰ ਉਸ ਦੀ ਖਾਸ ਰੰਗਤ ਦੇਣ ਦੇ ਨਾਲ ਇਸ ਇਲਾਕੇ ਦੀ, ਇੱਥੋਂ ਦੇ ਜੀਵਾਂ ਜੰਤੂਆਂ ਦੀ ਤੇ ਉਹਨਾਂ ਨਾਲ ਇੱਥੋਂ ਦੇ ਰਹਿਣ ਵਾਲਿਆਂ ਦੇ ਰਿਸ਼ਤਿਆਂ, ਵਰਤੋਂ ਵਿਹਾਰ ਤੇ ਆਦਤਾਂ ਦੀ ਸਮਝ ਦੀ ਸੂਚਨਾ ਦਿੰਦੇ ਹਨ। ਇਸ ਸਭ ਦੇ ਨਾਲ ਪੰਜਾਬੀ ਸੱਭਿਆਚਾਰ ਦੀ ਖਾਸ ਤੇ ਵਿਸ਼ੇਸ਼ ਪੁੱਠ ਵੀ ਇਹਨਾਂ ਲੋਕ ਸਿਆਣਪਾਂ ਵਿੱਚੋਂ ਨਿਕਲੇ ਤੇ ਵਿਸਰਦੇ ਜਾ ਰਹੇ ਗਹਿਣਿਆਂ ਵਰਗੇ ਮੁਹਾਵਰਿਆਂ ਵਿੱਚੋਂ ਝਲਕਦੀ ਹੈ। ਧੰਨਵਾਦ।